ਹਾਂਜੀ ਦੋਸਤੋ, ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਖੁਸ਼ਖਬਰੀ ਆ ਕਿਸਾਨ ਵੀਰਾਂ ਲਈ। ਖੁਸ਼ਖਬਰੀ ਕਿਸਾਨ ਵੀਰੋ ਇਹ ਆ ਕਿ ਪੰਜਾਬ ਦੀਆਂ ਮੰਡੀਆਂ 'ਚ ਅੱਜ ਤੋਂ, ਯਾਨੀ ਕਿ ਚਾਰ ਅਕਤੂਬਰ ਦੋ ਹਜ਼ਾਰ ਚੌਵੀ, ਅੱਜ ਤੋਂ ਜਿਹੜੇ ਪੰਜਾਬ ਦੀਆਂ ਮੰਡੀਆਂ 'ਚ ਹੜਤਾਲ ਜਾਰੀ ਸੀ, ਉਹ ਹੜਤਾਲ ਖਤਮ ਹੋ ਗਈ ਹੈ। ਸੋ ਕਿਸਾਨ ਵੀਰੋ, ਜਿਹੜੇ ਵੀਰਾਂ ਨੇ ਕਿਸਾਨ ਵੀਰਾਂ ਨੇ ਆਪਣਾ ਫਸਲ ਕੱਟਣ ਵਾਲੀ ਹੈ ਜਾਂ ਫਸਲ ਕੱਟ ਕੇ ਟਰਾਲੀਆਂ 'ਚ ਪਾਈ ਵੀ ਹੈ, ਉਹ ਫਸਲ ਆਪਣੀ ਆਪਣੇ ਲਾਗੇ ਜਿਹੜੀਆਂ ਮੰਡੀਆਂ ਨੇ ਉਹਨਾਂ 'ਚ, ਸੰਗਰੂਰ ਮੰਡੀ 'ਚ ਵੀ ਹੜਤਾਲ ਖਤਮ ਹੋ ਗਈ ਹੈ। ਸਾਰੀਆਂ ਪੰਜਾਬ ਦੀਆਂ ਤਕਰੀਬਨ ਸਾਰੀਆਂ ਮੰਡੀਆਂ 'ਚ ਜਿਹੜੀ ਹੜਤਾਲ ਖਤਮ ਆ ਅਤੇ ਉਹ ਮੰਡੀ 'ਚ ਲਿਜਾ ਸਕਦੇ ਆ ਝੋਨਾ, ਅਤੇ ਬੋਲੀ ਅੱਜ ਚਾਰ ਤਰੀਕ ਤੋਂ ਜਿਹੜੀ ਬੋਲੀ ਆਵੇਗੀ, ਅਤੇ ਜਿਹੜੇ ਵੀਰਾਂ ਦੀ ਫਸਲ ਕੱਟਣ ਵਾਲੀ ਹੈ ਤਾਂ ਉਹ ਕੱਟ ਸਕਦੇ ਆ ਆਪਣੀ। ਅਤੇ ਜਿਹੜੀ ਪਹਿਲਾਂ ਹੜਤਾਲ ਸੀ ਉਹ ਚੱਲ ਰਹੀ ਸੀ ਲਗਾਤਾਰ, ਅਤੇ ਅੱਜ ਉਹ ਹੜਤਾਲ ਖਤਮ ਹੋ ਗਈ ਹੈ। ਇਹ ਬਹੁਤ ਵੱਡੀ ਜਿਹੜੀ ਖੁਸ਼ਖਬਰੀ ਹੈ ਕਿਸਾਨ ਵੀਰਾਂ ਲਈ। ਆਪਣੇ ਕਿਸਾਨ ਵੀਰ ਸਾਡੇ ਪਿੰਡ ਦੇ ਜਿਹੜੇ ਕਿਸਾਨ ਵੀਰ ਸੀ, ਉਹ ਵੀ ਹਰਿਆਣੇ ਦੀ ਮੰਡੀ 'ਚ ਲੈ ਕੇ ਗਏ ਸੀ ਚੀਕੇ ਕੱਲ੍ਹ ਜਿਹੜੀ ਫਸਲ ਕੱਟ ਕੇ, ਅਤੇ ਪਰ ਅੱਜ ਜਿਹੜੀ ਆ ਚਾਰ ਤਰੀਕ ਤੋਂ ਹੜਤਾਲ ਆ ਜਿਹੜੀ ਉਹ ਖਤਮ ਹੋ ਗਈ ਹੈ। ਅਤੇ ਕਿਸਾਨ ਵੀਰੋ, ਆਪਣੀ ਜਿਹੜੀ ਫਸਲ ਆ ਤੁਸੀਂ ਲਿਜਾ ਸਕਦੇ ਹੋ ਮੰਡੀਆਂ 'ਚ ਅਤੇ ਝੋਨਾ ਕੱਟ ਸਕਦੇ ਹੋ ਜਿਹਨੇ ਕੱਟਣ ਵਾਲਾ। ਅਤੇ ਇਹ ਜਾਣਕਾਰੀ ਸੀ, ਅਤੇ ਜੇ ਜਾਣਕਾਰੀ ਵਧੀਆ ਲੱਗੀ ਤਾਂ ਜਾਣਕਾਰੀ ਨੂੰ, ਵੀਡੀਓ ਨੂੰ ਆਪਣੀ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਤਾਂ ਕਿ ਹੋਰ ਕਿਸਾਨ ਵੀਰਾਂ ਤੱਕ, ਜਿਹੜੇ ਵੀ ਕਿਸਾਨ ਵੀਰਾਂ ਨੇ ਫਸਲ ਕੱਟਣੀ ਹੈ, ਪਹੁੰਚ ਸਕੇ ਉਹਨਾਂ ਤੱਕ। ਧੰਨਵਾਦ ਦੋਸਤੋ, ਮਿਲਦੇ ਹਾਂ ਸ਼ਾਮ ਨੂੰ। ਪੰਜਾਬ ਦੀਆਂ ਮੰਡੀਆਂ 'ਚ ਕੀ ਰੇਟ ਰਹਿਣਗੇ ਅੱਜ, ਅਤੇ ਆਪਾਂ ਤੁਹਾਡੇ ਨਾਲ ਰੇਟ ਸਾਂਝੇ ਕਰਾਂਗੇ ਸ਼ਾਮ 'ਤੇ ਹੀ, ਆਪਾਂ ਜਿਹੜੀ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ, ਜਿਉਂਦੇ ਵਸਦੇ ਰਹੋ।